ਹਿਮਾਚਲ ਦੇ Mandi 'ਚ ਥਲੌਟ ਜਗ੍ਹਾ ਤੇ 25 ਲੋਕਾਂ ਦੇ ਬਿਆਸ ਨਦੀ 'ਚ ਵਹਿਣ ਤੋਂ ਬਾਅਦ ਪ੍ਰਸ਼ਾਸਨ ਦੀ ਨੀਂਦ ਖੁੱਲੀ ਹੈ। ਪ੍ਰਸ਼ਾਸਨ ਵੱਲੋਂ ਹੁਣ ਚੇਤਾਵਨੀ ਬੋਰਡ ਲਾਏ ਗਏ ਨੇ। ਤੁਸੀਂ ਦੇਖ ਸਕਦੇ ਹੋ, ਇਸ ਸਾਹਮਣੇ ਚੇਤਾਵਨੀ ਬੋਰਡ ਲਾਇਆ ਗਿਆ। ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਹੈ ਕਿ ਇਹ ਬਿਆਸ ਨਦੀ ਦੇ ਕੰਢੇ ਤੇ ਜਾਣਾ ਵਾ ਜਿਹੜਾ ਮਨਾ ਹੈ। ਇੱਥੇ ਕਿਸੇ ਵਕਤ ਵੀ ਪਾਣੀ ਛੱਡਿਆ ਜਾ ਸਕਦਾ ਹੈ ਔਰ ਜਾਨ ਤੇ ਮਾਲ ਦਾ ਨੁਕਸਾਨ ਹੋ ਸਕਦਾ ਹੈ, ਇਸ ਕਰਕੇ ਨਦੀ ਦੇ ਨੇੜੇ ਜਾਣਾ ਮਨਾ ਹੈ, ਲਿਖਿਆ ਗਿਆ ਹੈ ਡਿਸਟ੍ਰਿਕਟ ਮੈਜਿਸਟਰੇਟ Mandi ਵੱਲੋਂ। ਔਰ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹ ਬੋਰਡ ਦੇ ਨਾਲ ਨਾਲ, ਕਿਉਂ ਪਹਿਲਾਂ ਹਾਲਾਂਕਿ ਬੋਰਡ ਨਹੀਂ ਸੀ ਔਰ ਹੁਣ ਬੋਰਡ ਲਾਇਆ ਗਿਆ, ਨਾਲ ਹੀ ਇਸ ਤਰ੍ਹਾਂ ਦੀ ਵਾੜ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਹਲੇ ਤਾਜ਼ੀ ਜਿਹੜੀ ਵਾੜ ਹੈ ਲਾਈ ਜਾ ਰਹੀ ਹੈ, ਕੰਮ ਚੱਲ ਰਿਹਾ ਲਗਾਤਾਰ, ਇਸ ਤਰ੍ਹਾਂ ਦੂਰ ਤੱਕ ਇਹ ਲਾਈ ਗਈ ਹੈ। ਔਰ ਇਸ ਤਰਫ ਤੁਹਾਨੂੰ ਦਿਖਾਉਣੇ ਆ, ਇਹੀ ਉਹ ਜਗ੍ਹਾ ਜਿੱਥੇ ਇਹ ਭਿਆਨਕ ਹਾਦਸਾ ਹੋਇਆ ਸੀ, ਇਸ ਕਰਕੇ ਇਸ ਜਗ੍ਹਾ ਨੂੰ ਕਵਰ ਕੀਤਾ ਜਾ ਰਿਹਾ। ਇਸ ਤਰਫ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਲੰਮੀ ਵਾੜ ਜਿਹੜੀ ਲਾਈ ਜਾ ਰਹੀ ਹੈ, ਕੰਮ ਚੱਲ ਰਿਹਾ। ਹਾਲਾਂਕਿ ਹਾਲੇ ਤੱਕ ਇਸ ਤੇ ਤਾਰਾਂ ਪੂਰੀ ਤਰ੍ਹਾਂ ਲੱਗ ਨਹੀਂ ਪਾਈਆਂ ਤਾਂ ਕਿ ਇੱਥੋਂ ਦੀ ਕੋਈ ਵਿਅਕਤੀ ਜਿਹੜਾ ਸਿੱਧੇ ਤੌਰ ਤੇ ਅੰਦਰ ਨਾ ਜਾ ਸਕੇ। ਇਸ ਤਰ੍ਹਾਂ ਇਸ ਜਗ੍ਹਾ ਦੇਖ ਸਕਦੇ ਹੋ ਕੰਮ ਚੱਲ ਰਿਹਾ, ਜਿਹੜੇ ਵਾੜ ਲਾਈ ਜਾ ਰਹੀ ਹੈ, ਕੰਡਿਆਲੀ ਤਾਰ ਇੱਥੇ ਲਾਈ ਜਾ ਰਹੀ ਹੈ ਤਾਂ ਕਿ ਹਰ ਕੋਈ ਵਿਅਕਤੀ ਜਿਹੜਾ ਸਿੱਧੇ ਤੌਰ ਤੇ, ਜਿਸ ਤਰ੍ਹਾਂ ਕਿ ਇਹ ਵਿਦਿਆਰਥੀ 25 ਲੋਕ ਇਸੇ ਰਸਤੇ ਤੋਂ ਜਿਹੜਾ ਇਸ ਬਿਆਸ ਨਦੀ ਦੇ ਅੰਦਰ ਦਾਖਲ ਹੋਏ ਤੇ ਇੰਨਾ ਦਰਦਨਾਕ ਹਾਦਸਾ ਹੋਇਆ ਕਿ 25 ਲੋਕ ਜਿਹੜੇ 24 ਸਟੂਡੈਂਟ ਤੇ ਇੱਕ ਉਹਨਾਂ ਦਾ ਟੂਰ ਮੈਨੇਜਰ, 25 ਲੋਕ ਲਾਪਤਾ ਹੋਏ ਨੇ ਇਸ ਬਿਆਸ ਨਦੀ ਦੇ ਵਿੱਚ ਵਹਿਣ ਕਰਕੇ। ਤੇ ਇਸ ਲਈ ਅਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ, ਇਸ ਦੇ ਲਈ ਪ੍ਰਸ਼ਾਸਨ ਦੀ ਨੀਂਦ ਹੁਣ ਖੁੱਲੀ ਹੈ ਔਰ ਇਸ ਤਰ੍ਹਾਂ ਦੀ ਵਾੜ ਲਾਈ ਜਾ ਰਹੀ ਹੈ ਔਰ ਜਗ੍ਹਾ ਜਗ੍ਹਾ ਚੇਤਾਵਨੀ ਬੋਰਡ ਲਾਏ ਜਾ ਰਹੇ ਨੇ। ਸ਼ਾਇਦ ਅਗਰ ਪ੍ਰਸ਼ਾਸਨ ਪਹਿਲਾਂ ਹੀ ਜਾਗਿਆ ਹੁੰਦਾ, ਅਗਰ ਪਹਿਲਾਂ ਤੋਂ ਹੀ ਅਜਿਹੇ ਇੰਤਜ਼ਾਮ ਕੀਤੇ ਹੁੰਦੇ ਤਾਂ ਇਹ 25 ਲੋਕਾਂ ਦੀ ਜਾਨ ਬਚ ਸਕਦੀ ਸੀ। ਕੈਮਰਾਮੈਨ ਸ਼ਰਨਜੀਤ ਦੇ ਨਾਲ ਨਪਿੰਦਰ ਸਿੰਘ ਬਰਾੜ, ABP news, Thalaut, Mandi.